ਹਾਂਜੀ, ਉਹ ਸਾਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਦੇਖੋ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਹੁੰਦਾ, ਟੀਮ ਹੁੰਦੀ ਹੈਗੀ ਆ ਨਾਲ, ਜਸਪ੍ਰੀਤ ਹੋਣੀ ਆ, ਹਰਪ੍ਰੀਤ ਹੋਣੀ ਆ, ਤੇ ਪ੍ਰਸ਼ਾਸਨ ਦੇ ਵਿੱਚ ਬੈਠੇ, ਸੰਗਤ ਦੇ ਰੂਪ ਦੇ ਵਿੱਚ ਬੈਠੇ ਜਿਹੜੇ ਹੈਗੇ ਆ ਸਾਰੇ ਵੀਰ ਭਰਾ, ਉਹ ਸਾਡੀ ਮਦਦ ਕਰਦੇ ਆ ਜੀ। ਜਸਪ੍ਰੀਤ ਹੋਣਾ ਹੀ ਆ ਜਿਹੜੇ ਇਹ ਸਾਰਾ ਦੇਖ ਰਹੇ ਆ ਪੰਜਾਬ ਦੇ ਵਿੱਚ, ਹੈਲਪ ਆ ਸਿੱਖ ਦੇ ਨਾਂ ਥੱਲੇ, ਮਤਲਬ ਸੰਸਥਾ ਦੇ ਨਾਂ ਥੱਲੇ ਜਿਹੜਾ ਇਹ ਸਾਰਾ ਕੰਮ ਚੱਲ ਰਿਹਾ, ਜਿਹਦੇ ਵਿੱਚ ਲੋਕਾਂ ਦੇ ਘਰ ਬਣਾ ਕੇ ਦੇਣੇ, ਇਲਾਜ ਕਰਵਾਉਣਾ ਤੇ ਉਹਨਾਂ ਨੂੰ ਜੋ ਡੇਲੀ ਨੀਡਸ ਨੇ ਜਿਹੜੀਆਂ ਉਹਨਾਂ ਦੀਆਂ, ਉਹ ਪੂਰੀਆਂ ਕਰਨ ਦਾ ਅਸੀਂ ਉਪਰਾਲਾ ਜਿਹੜਾ ਹੈਗਾ ਉਹ ਸੰਗਤ ਦੇ ਸਹਿਯੋਗ ਦੇ ਨਾਲ ਕਰਦੇ ਹਾਂ।
ਤਿੰਨ ਦਿਨ ਲਈ ਜਿਹੜਾ ਇੱਕ ਫ੍ਰੀ ਆਫ ਕਾਸਟ ਜਿਹੜਾ ਕੈਂਪ ਲਾਤਾ ਹੈ, ਮਰੀਜ਼ ਆਏ ਆ, ਪਤਾ ਲੱਗਿਆ ਕਿ ਦੋ ਸੌ ਦੇ ਕਰੀਬ ਤੁਹਾਡੇ ਕੋਲ ਇੱਥੇ ਮਰੀਜ਼ ਪਹੁੰਚ ਗਏ।
ਹਾਂਜੀ, ਇਹ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ ਜਿਹੜਾ, ਇਹ ਸਾਡਾ ਮਈ ਤੋਂ ਇਹ ਇੱਥੇ ਕੰਟੀਨਿਊਸਲੀ ਚੱਲ ਰਿਹਾ। ਇਹਦੇ ਵਿੱਚ ਅਸੀਂ ਬਹੁਤ ਹੀ ਥੋੜ੍ਹੀ ਜਿਹੀ ਫੀਸ ਰੱਖੀ ਹੋਈ ਆ, ਸਿਰਫ ਪੰਜਾਹ ਰੁਪਈਏ ਅਸੀਂ ਲੈਂਦੇ ਹੈਗੇ ਆ, ਔਰ ਮਾਰਕੀਟ ਰੇਟ ਆ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਮਤਲਬ ਚੱਲ ਰਿਹਾ ਹੈਗਾ। ਤੋ ਅਸੀਂ ਇਹ ਸੋਚਿਆ ਕਿ ਅਸੀਂ ਵੀ ਗੁਰੂ ਸਾਹਿਬ ਨੂੰ ਸਮਰਪਿਤ ਹੁੰਦੇ ਹਾਂ, ਕੋਈ ਇਹੋ ਜਿਹਾ ਕੰਮ ਕਰੀਏ ਕਿ ਲੋਕ ਭਲਾਈ ਦਾ ਕੋਈ ਕੰਮ ਸਾਡੇ ਤੋਂ ਵੀ ਹੋਵੇ। ਵੀਹ, ਇੱਕੀ ਤੇ ਬਾਈ ਤਿੰਨ ਦਿਨ ਅਸੀਂ ਫਿਜ਼ੀਓਥੈਰੇਪੀ ਦੀਆਂ ਸੇਵਾਵਾਂ ਬਿਲਕੁਲ ਫ੍ਰੀ ਕਰਤੀਆਂ ਸੀਗੀਆਂ ਕਿ ਸੰਗਤ ਆਵੇ, ਉਹ ਜਿਹੜਾ ਵੀ ਕੋਈ ਲੋੜਵੰਦ ਹੈਗਾ ਉਹ ਆਵੇ ਤੇ ਆਪਣਾ ਜਿਹੜਾ ਇਲਾਜ ਆ ਉਹ ਕਰਵਾ ਕੇ ਜਾਵੇ।
D five channel Punjabi ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਲੋਕਾਂ ਵੱਲੋਂ ਜਿਹੜੇ ਉਹਨਾਂ ਦੇ ਦਿਵਸ ਨੂੰ ਲੈ ਕੇ ਕਾਫੀ ਉਪਰਾਲੇ ਕੀਤੇ ਜਾ ਰਹੇ ਨੇ। ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਪਹਿਲਾਂ ਲਗਾਤਾਰ ਨਗਰ ਕੀਰਤਨ ਜਿਹੜੇ ਚੱਲ ਰਹੇ ਨੇ, ਐਸ ਜੀ ਪੀ ਸੀ ਵੱਲੋਂ ਜਿਹੜਾ ਨਗਰ ਕੀਰਤਨ ਕੱਢਿਆ ਗਿਆ ਸੀਗਾ, ਵੱਖ-ਵੱਖ ਸਟੇਟਾਂ ਵਿੱਚੋਂ ਹੁੰਦਾ ਆ ਪੰਜਾਬ ਦੇ ਵਿੱਚ ਪਹੁੰਚਿਆ ਸੀ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਸਾਹਮਣੇ ਆਇਆ ਸੀ। ਪੰਜਾਬ ਸਰਕਾਰ ਵੱਲੋਂ ਜਿਹੜੇ ਵੀਹ ਨਵੰਬਰ ਨੂੰ ਜਿਹੜੇ ਨਗਰ ਕੀਰਤਨ ਸ਼ੁਰੂ ਕੀਤੇ ਗਏ ਸੀਗੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਉਹ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਸੀਗੀ। ਤੇ ਸਭ ਤੋਂ ਅਹਿਮ ਆਪਾਂ ਕਹਿ ਸਕਦੇ ਹਾਂ ਕਦਮ ਮਿਲਿਆ ਸੀਗਾ ਫਰੀਦਕੋਟ ਵਾਸੀਆਂ ਨੂੰ, ਕਿਉਂਕਿ ਬਾਬਾ ਸ਼ੇਖ ਫਰੀਦ ਦੀ ਪਾਵਨ ਪਵਿੱਤਰ ਧਰਤੀ ਹੈ। ਤਾਂ ਇੱਥੋਂ ਜਿਹੜਾ ਨਗਰ ਕੀਰਤਨ ਵੀਹ ਤਰੀਕ ਨੂੰ ਸਟਾਰਟ ਹੋਇਆ ਸੀ, ਅੱਜ ਬਾਈ ਤਰੀਕ ਹੈ, ਅੱਜ ਉਹ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਨੇ। ਤਾਂ ਉਸੇ ਨੂੰ ਲੈ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ, ਇਸ ਨੂੰ ਲੈ ਕੇ ਜਿਹੜਾ ਲਗਾਤਾਰ ਲੋਕ ਵੀ ਜਿਹੜਾ ਪੂਰੇ ਉਪਰਾਲੇ ਕਰ ਰਹੇ ਨੇ। ਤੇ ਫਰੀਦਕੋਟ ਦੀ ਇੱਕ ਹੋਰ ਵੱਖਰੀ ਜਿਹੜੇ ਸਾਨੂੰ ਦਿੱਖ ਮਿਲੀ ਹੈ ਕਿ ਇੱਕ ਇੱਥੋਂ ਦੇ ਸਮਾਜ ਸੇਵੀ ਨੇ ਸ਼ਿਵਜੀਤ ਸੰਘਾ ਜੀ, ਤਾਂ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਪੂਰੇ ਪੰਜਾਬ ਦੇ ਵਿੱਚ ਹਰ ਰੋਜ਼, ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਦਿਨ, ਦੋ ਦਿਨ, ਤਿੰਨ ਦਿਨ, ਤੇ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਆ ਜਿਹੜੇ ਲੋੜਵੰਦ ਨੇ, ਜਿਨ੍ਹਾਂ ਦਾ ਘਰ-ਬਾਰ ਚਲਾਉਣਾ ਵੀ, ਆਪਦੀ ਰੋਟੀ ਰੋਜੀ ਚਲਾਉਣੀ ਉਹਨਾਂ ਨੂੰ ਔਖੀ ਹੈ, ਤਾਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਨੇ, ਉਹਨਾਂ ਦੇ ਇਲਾਜ ਕਰਦੇ ਨੇ, ਉਹਨਾਂ ਦੇ ਜੇਕਰ ਘਰ-ਬਾਰ ਉਹਨਾਂ ਨੂੰ ਬਣਾਉਣ ਦੀ ਲੋੜ ਪੈਂਦੀ ਹੈ, ਹਰ ਤਰੀਕੇ ਨਾਲ ਇਹਨਾਂ ਵੱਲੋਂ ਸਮਾਜ ਸੇਵੀ ਤੌਰ ਤੇ ਮਦਦ ਕੀਤੀ ਜਾ ਰਹੀ ਹੈ। ਤੇ ਹੁਣ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਉਹਨਾਂ ਵੱਲੋਂ ਇੱਕ ਫਿਜ਼ੀਓਥੈਰੇਪੀ ਸੈਂਟਰ ਦੇ ਵਿੱਚ ਦੋ ਸੌ ਦੇ ਕਰੀਬ, ਕਿਹਾ ਜਾ ਰਿਹਾ ਕਿ ਤਿੰਨ ਦਿਨ ਉਹਨਾਂ ਨੇ ਜਿਹੜਾ ਫ੍ਰੀ ਕੈਂਪ ਲਾਇਆ ਸੀਗਾ, ਦੋ ਸੌ ਦੇ ਕਰੀਬ ਜਿਹੜਾ ਮਰੀਜ਼ਾਂ ਦਾ ਇਲਾਜ ਕੀਤਾ ਗਿਆ। ਤਾਂ ਅੱਜ ਉਹਨਾਂ ਨੂੰ ਅਸ਼ੀਰਵਾਦ ਦੇਣ ਲਈ ਫਰੀਦਕੋਟ ਦੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਜੀ ਉਹਨਾਂ ਦੇ ਜਿਹੜਾ ਸਪੈਸ਼ਲ ਉਚੇਚੇ ਤੌਰ ਤੇ ਉਹਨਾਂ ਦੇ ਸੈਂਟਰ ਦੇ ਵਿੱਚ ਪਹੁੰਚੇ ਆ। ਸਾਰੀ ਜਾਣਕਾਰੀ ਪਹਿਲਾਂ ਆਪਾਂ ਸ਼ਿਵ ਜੀ ਦੇ ਨਾਲ ਗੱਲ ਕਰਾਂਗੇ, ਜਿਨ੍ਹਾਂ ਵੱਲੋਂ ਇਸ ਸਮਾਜ ਸੇਵਾ ਦਾ ਕੰਮ ਕੀਤਾ ਜਾ ਰਿਹਾ, ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਜਿਹੜਾ ਕੰਮ ਕਰ ਰਹੇ ਹੋ।
ਮਿਹਰਬਾਨੀ ਜੀ ਰੋਮਾਣਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ। ਤੇ ਬਾਕੀ ਇਹ ਕਰਨ ਕਰਾਉਣ ਵਾਲਾ ਪਰਮਾਤਮਾ ਹੈਗਾ ਤੇ ਨਾਲ ਇਸ ਤਰ੍ਹਾਂ ਦੇ ਜਿਹੜੇ ਸਾਡੇ ਵੀਰ ਭਰਾ ਨੇ ਜਿਹੜੇ ਸਾਨੂੰ ਹਮੇਸ਼ਾ ਹੀ ਜਿਹੜਾ ਸਾਥ ਦਿੰਦੇ ਰਹਿੰਦੇ ਆ, ਸੰਗਤ ਆ ਜਿਨ੍ਹਾਂ ਦੇ ਆਸਰੇ ਤੇ ਅਸੀਂ ਸਾਰਾ ਕੁਝ ਕਰ ਰਹੇ ਹਾਂ।
ਜਿਵੇਂ ਹੁਣ ਪਹਿਲਾਂ ਆਪਾਂ ਚਲੋ ਜਿਹੜਾ ਕੈਂਪ ਦੀ ਗੱਲ ਬਾਅਦ ਚ ਕਰਦੇ ਹਾਂ, ਹੁਣ ਬੜਾ ਲੰਬੇ ਸਮੇਂ ਤੋਂ ਤੁਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਤੁਹਾਡੀਆਂ ਜਿਹੜੀਆਂ ਖਬਰਾਂ ਜਾਂ ਜਿਹੜੀਆਂ ਤੁਸੀਂ ਵੀਡੀਓਜ਼ ਅਸੀਂ ਵੇਖਦੇ ਹਾਂ, ਤੁਸੀਂ ਉਹ ਜਨਤਕ ਕਰਦੇ ਆ, ਉਹਨਾਂ ਲੋਕਾਂ ਦੀ ਮਦਦ ਕਰ ਰਹੇ ਆ, ਮੈਨੂੰ ਲੱਗਦਾ ਵੀ ਜਿਨ੍ਹਾਂ ਦੇ ਨਾਲ ਕੋਈ ਖੜ ਵੀ ਨਹੀਂ ਸਕਦਾ, ਜਿਨ੍ਹਾਂ ਦਾ ਘਰ-ਬਾਰ ਜਿਹੜਾ ਚੱਲ ਵੀ ਨਹੀਂ ਸਕਦਾ।
ਹਾਂਜੀ, ਉਹ ਸਾਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਦੇਖੋ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਹੁੰਦਾ, ਟੀਮ ਹੁੰਦੀ ਹੈਗੀ ਆ ਨਾਲ, ਜਸਪ੍ਰੀਤ ਹੋਣੀ ਆ, ਹਰਪ੍ਰੀਤ ਹੋਣੀ ਆ, ਤੇ ਪ੍ਰਸ਼ਾਸਨ ਦੇ ਵਿੱਚ ਬੈਠੇ, ਸੰਗਤ ਦੇ ਰੂਪ ਦੇ ਵਿੱਚ ਬੈਠੇ ਜਿਹੜੇ ਹੈਗੇ ਆ ਸਾਰੇ ਵੀਰ ਭਰਾ, ਉਹ ਸਾਡੀ ਮਦਦ ਕਰਦੇ ਆ ਜੀ। ਜਸਪ੍ਰੀਤ ਹੋਣਾ ਹੀ ਆ ਜਿਹੜੇ ਇਹ ਸਾਰਾ ਦੇਖ ਰਹੇ ਆ ਪੰਜਾਬ ਦੇ ਵਿੱਚ, ਹੈਲਪ ਆ ਸਿੱਖ ਦੇ ਨਾਂ ਥੱਲੇ, ਮਤਲਬ ਸੰਸਥਾ ਦੇ ਨਾਂ ਥੱਲੇ ਜਿਹੜਾ ਇਹ ਸਾਰਾ ਕੰਮ ਚੱਲ ਰਿਹਾ, ਜਿਹਦੇ ਵਿੱਚ ਲੋਕਾਂ ਦੇ ਘਰ ਬਣਾ ਕੇ ਦੇਣੇ ਆ, ਇਲਾਜ ਕਰਵਾਉਣਾ ਤੇ ਉਹਨਾਂ ਨੂੰ ਜੋ ਡੇਲੀ ਨੀਡਸ ਨੇ ਜਿਹੜੀਆਂ ਉਹਨਾਂ ਦੀਆਂ ਉਹ ਪੂਰੀਆਂ ਕਰਨ ਦਾ ਅਸੀਂ ਉਪਰਾਲਾ ਜਿਹੜਾ ਹੈਗਾ ਉਹ ਸੰਗਤ ਦੇ ਸਹਿਯੋਗ ਦੇ ਨਾਲ ਕਰਦੇ ਹਾਂ।
ਇੱਕ ਹੁਣ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਦਿਵਸ ਨੂੰ ਸਮਰਪਿਤ ਵੀ ਜਿਹੜਾ ਬਹੁਤ ਵਧੀਆ ਉਪਰਾਲਾ ਤੁਹਾਡਾ ਸਾਹਮਣੇ ਆਇਆ, ਤਿੰਨ ਦਿਨ ਲਈ ਜਿਹੜਾ ਇੱਕ ਫ੍ਰੀ ਆਫ ਕਾਸਟ ਜਿਹੜਾ ਕੈਂਪ ਲਾਤਾ, ਮਰੀਜ਼ ਆਏ ਆ, ਪਤਾ ਲੱਗਿਆ ਕਿ ਦੋ ਸੌ ਦੇ ਕਰੀਬ ਤੁਹਾਡੇ ਕੋਲ ਇੱਥੇ ਮਰੀਜ਼ ਪਹੁੰਚ ਗਏ ਆ।
ਹਾਂਜੀ, ਇਹ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ ਜਿਹੜਾ, ਇਹ ਸਾਡਾ ਮਈ ਤੋਂ ਇਹ ਇੱਥੇ ਕੰਟੀਨਿਊਸਲੀ ਚੱਲ ਰਿਹਾ। ਇਹਦੇ ਵਿੱਚ ਅਸੀਂ ਬਹੁਤ ਹੀ ਥੋੜ੍ਹੀ ਜਿਹੀ ਫੀਸ ਰੱਖੀ ਹੋਈ ਆ, ਸਿਰਫ ਪੰਜਾਹ ਰੁਪਈਏ ਅਸੀਂ ਲੈਂਦੇ ਹੈਗੇ ਆ ਇਹਦੇ ਵਿੱਚ। ਔਰ ਮਾਰਕੀਟ ਰੇਟ ਆ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਮਤਲਬ ਚੱਲ ਰਿਹਾ ਹੈਗਾ। ਤੋ ਅਸੀਂ ਇਹ ਸੋਚਿਆ ਕਿ ਅਸੀਂ ਵੀ ਗੁਰੂ ਸਾਹਿਬ ਨੂੰ ਸਮਰਪਿਤ ਹੁੰਦੇ ਹਾਂ, ਕੋਈ ਇਹੋ ਜਿਹਾ ਕੰਮ ਕਰੀਏ ਕਿ ਲੋਕ ਭਲਾਈ ਦਾ ਕੋਈ ਕੰਮ ਸਾਡੇ ਤੋਂ ਵੀ ਹੋਵੇ। ਤੋ ਅਸੀਂ ਵੀਹ, ਇੱਕੀ ਤੇ ਬਾਈ ਤਿੰਨ ਦਿਨ ਅਸੀਂ ਫਿਜ਼ੀਓਥੈਰੇਪੀ ਦੀਆਂ ਸੇਵਾਵਾਂ ਬਿਲਕੁਲ ਫ੍ਰੀ ਕਰਤੀਆਂ ਸੀਗੀਆਂ ਕਿ ਸੰਗਤ ਆਵੇ, ਉਹ ਜਿਹੜਾ ਵੀ ਕੋਈ ਲੋੜਵੰਦ ਹੈਗਾ ਉਹ ਆਵੇ ਤੇ ਆਪਣਾ ਜਿਹੜਾ ਇਲਾਜ ਆ ਉਹ ਕਰਵਾ ਕੇ ਜਾਵੇ। ਸੋ ਇਹ ਤਿੰਨ ਦਿਨਾਂ ਦੌਰਾਨ ਵੀਹ, ਇੱਕੀ ਤੇ ਬਾਈ ਨਵੰਬਰ ਅੱਜ ਲਾਸਟ ਡੇ ਆ, ਤੇ ਬਾਈ ਨਵੰਬਰ ਤੱਕ ਸਾਡੇ ਕੋਲੇ ਹੁਣ ਤੱਕ ਲਗਭਗ ਪੌਣੇ ਕੁ ਦੋ ਸੌ ਦੇ ਨੇੜੇ ਤੇੜੇ ਮਤਲਬ ਸਾਡੇ ਕੋਲੇ ਪੇਸ਼ੈਂਟ ਆ ਜਿਹੜੇ ਉਹ ਪਹੁੰਚੇ ਹੈਗੇ ਆ, ਜਿਹੜੇ ਆਪਣਾ ਇਲਾਜ ਕਰਵਾ ਕੇ ਗਏ ਹੈਗੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹੋ ਜਿਹੇ ਕੈਂਪ ਆ ਜਿਹੜੀ ਉਹ ਸਮੇਂ-ਸਮੇਂ ਤੇ ਲਾਉਂਦੇ ਰਵਾਂਗੇ। ਤੇ ਅੱਜ ਸਾਡੇ ਕੋਲੇ ਵਿਸ਼ੇਸ਼ ਤੌਰ ਤੇ ਸਾਡਾ ਛੋਟਾ ਵੀਰ ਹੈ ਤੇ ਵੱਡੇ ਅਹੁਦੇ ਤੇ ਹੈ ਸਰਦਾਰ ਗੁਰਤੇਜ ਸਿੰਘ ਖੋਸਾ ਚੇਅਰਮੈਨ ਸਾਹਿਬ ਸਾਡੇ ਜ਼ਿਲ੍ਹਾ ਯੋਜਨਾ ਕਮੇਟੀ, ਉਹ ਸਾਡੇ ਕੋਲੇ ਪਹੁੰਚੇ ਆ ਤੇ ਉਹ ਵੀ ਆਸ਼ੀਰਵਾਦ ਦੇਣੇ। ਇੱਦਾਂ ਸਾਰੇ ਭਰਾ ਜਿਹੜੇ ਉਹ ਸਾਨੂੰ ਮੌਕੇ ਮੌਕੇ ਤੇ ਹਰ ਸਮੇਂ ਸਾਨੂੰ ਜਿਹੜਾ ਹੈਗਾ ਉਹ ਸਾਨੂੰ ਸਹਿਯੋਗ ਆ ਜਿਹੜਾ ਕਰਦੇ ਰਹਿੰਦੇ।
ਜਿਹੜੇ ਹੁਣ ਤਿੰਨ ਦਿਨ ਤੁਸੀਂ ਕੈਂਪ ਲਾਇਆ ਸੀ, ਇਹਦੇ ਵਿੱਚ ਸਿਰਫ ਤੇ ਸਿਰਫ ਲੋੜਵੰਦਾਂ ਦੀ ਤੁਸੀਂ ਮਦਦ ਕੀਤੀ ਹੈ ਜਾਂ ਕੋਈ ਵੀ ਆ ਕੇ ਮਰੀਜ਼ ਇੱਥੇ ਪਹੁੰਚ ਗਿਆ ਉਹਨਾਂ ਦੀ ਮਦਦ ਕੀਤੀ ਹੈ? ਔਰ ਜਿਹੜੇ ਇੱਥੇ ਪਹੁੰਚੇ ਸੀ ਉਹਨਾਂ ਨੂੰ ਕੀ ਕੀ ਪ੍ਰੋਬਲਮਸ ਆਈਆਂ ਸੀ?
ਹਾਂਜੀ, ਸਾਡੇ ਕੋਲੇ ਇਸ ਤਰ੍ਹਾਂ ਜੀ, ਅਸੀਂ ਮਤਲਬ ਐਂ ਨਹੀਂ ਕਹਿੰਦੇ ਕਿ ਮਤਲਬ ਕੋਈ ਲੋੜਵੰਦ ਹੀ ਆਵੇ, ਸਾਡੇ ਲਈ ਇਹ ਖੁੱਲ੍ਹਾ ਸੀ ਕੈਂਪ, ਕੋਈ ਵੀ ਇੱਥੇ ਆ ਕੇ ਆਪਣਾ ਇਲਾਜ ਆ ਜਿਹੜਾ ਉਹ ਤਿੰਨ ਦਿਨਾਂ ਦੌਰਾਨ ਕਰਾ ਸਕਦਾ ਸੀ। ਹਰ ਇੱਕ ਤਰ੍ਹਾਂ ਦੇ ਲੋਕ ਇੱਥੇ ਸਾਡੇ ਕੋਲੇ ਪਹੁੰਚੇ ਹੈਗੇ ਆ। ਇਹਦੇ ਵਿੱਚ ਜਿਹੜੀਆਂ ਸਾਨੂੰ ਤੁਹਾਨੂੰ ਪਤਾ ਹੀ ਆ ਵੀ ਆਮ ਸਮੱਸਿਆਵਾਂ ਜਿਹੜੀਆਂ ਅੱਜ ਕੱਲ੍ਹ ਆ ਰਹੀਆਂ ਹੈਗੀਆਂ, ਧੌਣ ਦਰਦ ਹੈ, ਗੋਡੇ ਮੋਢੇ ਦਰਦ ਹੈਗੇ ਆ, ਲੱਕ ਦਰਦ ਹੈ, ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਤੋਂ ਜਿਹੜੇ ਹੈਗੇ ਆ ਪੀੜਤ ਉਹ ਲੋਕ ਸਾਡੇ ਕੋਲੇ ਆਉਂਦੇ ਆਏ ਹੈਗੇ ਆ। ਇੱਥੇ ਅਧਰੰਗ ਤੋਂ ਪੀੜਤ ਲੋਕ ਵੀ ਆਉਂਦੇ ਹੈਗੇ ਆ। ਇਸੇ ਤਰ੍ਹਾਂ ਹੀ ਜਿਵੇਂ ਛੋਟੇ ਬੱਚੇ ਹੁੰਦੇ ਆ ਜਿਨ੍ਹਾਂ ਨੂੰ ਬਚਪਨ ਦੇ ਜਨਮ ਦੇ ਸਮੇਂ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ ਤੇ ਉਹਨਾਂ ਦੇ ਅੰਗ ਪੈਰ ਆ ਜਿਹੜੇ ਉਹ ਘੱਟ ਕੰਮ ਕਰਦੇ ਆ, ਉਹਨਾਂ ਨੂੰ ਥੈਰੇਪੀਆਂ ਦੀ ਲੋੜ ਹੁੰਦੀ ਆ, ਉਸ ਤਰ੍ਹਾਂ ਦੇ ਵੀ ਸਾਡੇ ਕੋਲੇ ਆਉਂਦੇ ਆ। ਕਿਉਂਕਿ ਸਾਡੇ ਕੋਲੇ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਉਹ ਵੀ ਬਹੁਤ ਵਧੀਆ ਇੱਥੇ ਸਾਡੇ ਕੋਲੇ ਕੁਆਲੀਫਾਈਡ, ਵੈਲ ਕੁਆਲੀਫਾਈਡ ਡਾਕਟਰ ਸਾਹਿਬਾਨ ਨੇ ਜਿਹੜੇ ਸਾਡੇ ਕੋਲੇ, ਡਾਕਟਰ ਲਵਪ੍ਰੀਤ ਸਿੰਘ ਨੇ, ਡਾਕਟਰ ਕਰਨਦੀਪ ਸਿੰਘ ਨੇ, ਉਹ ਸਾਡੇ ਕੋਲੇ ਇੱਥੇ ਕੰਮ ਕਰਦੇ ਹੈਗੇ ਆ ਔਰ ਬਹੁਤ ਸੋਹਣਾ ਇਲਾਜ ਆ ਜਿਹੜਾ ਉਹ ਲੋਕਾਂ ਨੂੰ ਦੇ ਰਹੇ ਹੈਗੇ ਆ।
ਬਾਈ ਜੀ, ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਦੇਖਣ ਨੂੰ ਮਿਲਿਆ, ਕਿਉਂਕਿ ਜਿੱਥੇ ਵੀ ਪੰਜਾਬ ਦੇ ਵਿੱਚ ਜਾਂ ਜਿਹੜੇ ਮਰਜ਼ੀ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਆਉਂਦੀ, ਤੁਸੀਂ ਖੁਦ ਉੱਥੇ ਪਹੁੰਚਦੇ ਹੋ।
ਪਹਿਲਾਂ ਤਾਂ ਜੀ ਸਾਰਿਆਂ ਦਾ ਧੰਨਵਾਦ। ਦੇਖੋ, ਇਹ ਗੁਰੂ ਸਾਹਿਬ ਵੱਲੋਂ ਡਿਊਟੀ ਲੱਗੀ ਹੋਈ ਹੈ ਤੇ ਵੱਡੇ ਵੀਰ ਸ਼ਿਵਜੀਤ ਬਾਈ ਤੋਂ ਬਹੁਤ ਕੁਝ ਸਿੱਖਿਆ। ਅੱਜ ਸਾਨੂੰ ਬਹੁਤ ਲੋਕਾਂ ਦੇ ਫੋਨ ਆਉਂਦੇ ਆ ਕਿ ਬਹੁਤ ਲੋੜਵੰਦ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਸ ਲੋੜਵੰਦ ਤੱਕ ਪਹੁੰਚਿਆ ਜਾਵੇ ਜਿਹੜੇ ਵਾਕਈ ਲੋੜਵੰਦ ਨੇ। ਅਸੀਂ ਪਹਿਲਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਪਹਿਲਾਂ ਜਾਂਚ ਕਰ ਲੈਂਦੇ ਹਾਂ, ਜੋ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਉਹ ਸਾਨੂੰ ਜਾਂਚ ਕਰਕੇ ਦੱਸ ਦਿੰਦੇ ਕਿ ਇਹ ਵਾਕਈ ਲੋੜਵੰਦ ਪਰਿਵਾਰ ਆ। ਅਸੀਂ ਕਹਿੰਦੇ ਜੇ ਕੋਈ ਬੰਦਾ ਦਸਵੰਧ ਦੇ ਦਸ ਰੁਪਏ ਵੀ ਦਿੰਦਾ, ਉਹ ਕਿਸੇ ਸਹੀ ਬੰਦੇ ਦੇ ਹੱਥ ਵਿੱਚ ਜਾਣ। ਤਾਂ ਆਪ ਸਭ ਸੰਗਤ ਵੱਲੋਂ ਇੰਨਾ ਕੁ ਜ਼ਿਆਦਾ ਸਹਿਯੋਗ ਮਿਲਦਾ ਤੇ ਅਸੀਂ ਖੁਦ ਹੈਰਾਨ ਹੋ ਜਾਂਦੇ ਹਾਂ ਜਦੋਂ ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ ਨਾ। ਮੈਂ ਕਹਿੰਦਾ ਜਿਨ੍ਹਾਂ ਦੇ ਘਰ 'ਚ ਇਹ ਨਹੀਂ ਨਾ ਉਮੀਦ ਹੁੰਦੀ ਸ਼ਾਮ ਨੂੰ ਰੋਟੂ ਰੋਟੀ ਪੱਕੂ ਕਿ ਨਹੀਂ ਪੱਕੂ, ਉਹਨਾਂ ਦਾ ਵਧੀਆ ਚੁੱਲ੍ਹਾ ਚੱਲ ਜਾਂਦਾ ਜੀ। ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਸੰਗਤਾਂ ਦਾ, ਦੇਸ਼ ਵਿਦੇਸ਼ ਵਿੱਚ ਬੈਠੀਆਂ ਦਾ, ਜਿਹੜੇ ਸਾਨੂੰ ਸਮੇਂ-ਸਮੇਂ ਤੇ ਸਹਿਯੋਗ ਦੇ ਰਹੇ ਆ। ਤੇ ਜਿਹੜਾ ਇਹ ਕੈਂਪ ਆ, ਇਹ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਤਿੰਨ ਦਿਨਾਂ ਜਿਹੜਾ ਅਸੀਂ ਲਗਾਇਆ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ। ਤੇ ਆਪ ਵਰਗੇ ਭਰਾਵਾਂ ਦਾ ਵੀ ਧੰਨਵਾਦ।
ਬਾਕੀ ਜਿਹੜੀ ਤੁਸੀਂ ਗੱਲ ਕੀਤੀ ਨਾ, ਤੁਹਾਡੀਆਂ ਵੀਡੀਓ ਦੇਖੀ ਦੀਆਂ, ਮੈਨੂੰ ਲੱਗਦਾ ਜਦੋਂ ਵੀਡੀਓ ਦੇਖ ਕੇ ਮੈਨੂੰ ਲੱਗਦਾ ਹਰੇਕ ਬੰਦਾ ਭਾਵੁਕ ਹੋ ਜਾਂਦਾ ਹੋਣਾ ਵੀ ਯਾਰ ਇਹੋ ਜਿਹੇ ਲੋਕਾਂ ਦੀ ਮਦਦ ਕਰ ਰਹੀ ਹੈ ਸਮਾਜ ਸੇਵੀ, ਇੰਨੇ ਵਧੀਆ ਕੰਮ ਕਰ ਰਹੇ ਹੈ। ਕਿਉਂਕਿ ਨਹੀਂ ਤਾਂ ਜਿਨ੍ਹਾਂ ਕੋਲੇ ਪੈਸਾ ਹੁੰਦਾ, ਸਾਰਾ ਕੁਝ ਹੁੰਦਾ, ਉਹਨਾਂ ਦੀ ਲੋਕ ਵੀ ਮਦਦ ਕਰੀ ਜਾਂਦੇ ਆ, ਕੁਝ ਬਹੁਤ ਕੁਝ ਦੇਖਣ ਨੂੰ ਮਿਲਦਾ। ਪਰ ਤੁਹਾਡੇ ਜਿਹੜੀਆਂ ਵੀਡੀਓ ਦੇਖੀ ਦੀਆਂ, ਤੁਸੀਂ ਜਿਹੜਾ ਕੰਮ ਕਰ ਰਹੇ ਆ, ਮੈਨੂੰ ਲੱਗਦਾ ਵਾਕਈ ਜਿਹੜਾ ਜੈਨੂਅਨ ਜ਼ਮੀਨੀ ਪੱਧਰ ਤੇ ਕਰ ਰਹੇ ਆ ਜਾ ਕੇ ਕੰਮ, ਤੇ ਉਹ ਪੂਰੀ ਵਾਕਈ ਬਰੀਕੀ ਦੇ ਨਾਲ ਤੁਸੀਂ ਜਾਂਚ ਕਰਦੇ ਆ ਵੀ ਕਾਰਨ ਵਾਕਈ ਸਹੀ ਗਰੀਬ ਹੈ, ਲੋੜ ਹੈ ਇਹਨਾਂ ਨੂੰ ਜਾਂ ਨਹੀਂ, ਹੈ ਨਾ?
ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਅਸੀਂ ਸੱਚ ਦਿਖਾਉਣੇ ਆ।
ਅਸੀਂ ਕੋਈ ਉਹਦੇ ਵਿੱਚ ਜੇ ਸਾਨੂੰ ਕੁਛ ਲੱਗੇ ਵੀ ਜਾਂ ਕੋਈ ਸਿਫਾਰਸ਼ ਆਉਂਦੀ ਹੈ, ਅਸੀਂ ਨਹੀਂ ਮੰਨਦੇ। ਅਸੀਂ ਕਹਿੰਦੇ ਵੀ ਜੇ ਵਾਕਈ ਹੀ ਲੋੜਵੰਦ ਆ ਤਾਂ ਜਿਹੜਾ ਸੰਗਤ ਦਾ ਦਸਵੰਧ ਆ ਉਸੇ ਤੱਕ ਹੀ ਪਹੁੰਚਣਾ ਚਾਹੀਦਾ, ਵੀ ਇਹ ਨਹੀਂ ਹੈਗਾ ਵੀ ਕੁਛ ਹੋਵੇ ਕੁਛ ਤੇ ਦਿਖਾਓ ਕੁਛ। ਪਰ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਅਸੀਂ ਕੋਸ਼ਿਸ਼ ਕਰਦੇ ਸਾਨੂੰ ਸੱਚ ਹੀ ਦਿਖਾਇਆ ਜਾਵੇ, ਤਾਂ ਵਧੀਆ ਰਿਸਪੌਂਸ ਮਿਲਦਾ ਜੀ।
ਜੇਕਰ ਕੋਈ ਪਰਿਵਾਰ ਉਹ ਹੈ, ਉਹਨਾਂ ਕੋਲੇ ਫੋਨ ਨੰਬਰ ਹੈ ਨਹੀਂ ਜਾਂ ਤੁਹਾਡੇ ਨਾਲ ਕੰਟੈਕਟ ਕਰਨਾ, ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ, ਵੀ ਤੁਹਾਡੇ ਤੱਕ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ, ਉਹ ਕਿਸ ਤਰੀਕੇ ਨਾਲ ਪਹੁੰਚਾ ਸਕਦੇ ਹੈ? ਤੁਹਾਨੂੰ ਜੇ ਮਿਲਣਾ ਹੋਵੇ ਕਿਵੇਂ ਮਿਲ ਸਕਦੇ ਹੈ, ਕਿਹੜੇ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ?
ਅਸੀਂ ਜਦੋਂ ਵੀਡੀਓ ਪਾਉਣੇ ਆ ਜੀ, ਸਾਡਾ ਸਕਰੀਨ ਉੱਤੇ ਨੰਬਰ ਚੱਲਦਾ ਜੀ, ਉਸ ਨੰਬਰ ਦੇ ਉੱਤੇ WhatsApp ਦੇ ਜ਼ਰੀਏ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਉਸ ਨੰਬਰ ਦੇ ਉੱਤੇ ਜਦੋਂ ਮੈਸੇਜ ਕਰਦੇ ਨੇ ਤਾਂ ਉਹ ਸਾਡੇ ਤੱਕ ਮੈਸੇਜ ਆ ਜਾਂਦਾ, ਫਿਰ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ। ਜਿਹਦਾ ਵੀ ਸਾਨੂੰ ਮੈਸੇਜ ਆਉਂਦਾ, ਅਸੀਂ ਉਹਦਾ ਰਿਪਲਾਈ ਜ਼ਰੂਰ ਕਰਦੇ ਹਾਂ ਜੀ।
ਨੰਬਰ ਕੀ ਹੈ?
ਉਹ ਵੈਸੇ ਤਾਂ ਜੋ ਨੰਬਰ ਸਾਡਾ ਚੱਲਦਾ ਹੈਗਾ ਜੀ ਸਕਰੀਨ ਦੇ ਉੱਤੇ, ਉਹ ਤਾਂ ਬਾਹਰ ਦਾ ਨੰਬਰ ਆ ਜੀ, ਪਰ ਜਿਹੜਾ ਸਾਡਾ ਜੇ ਕੋਈ ਇੱਥੇ ਸੰਪਰਕ ਕਰਨਾ ਚਾਹੁੰਦਾ ਤਾਂ ਸਾਡਾ ਨੰਬਰ ਹੈ ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਜ਼ੀਰੋ ਦੋ ਸੌ ਛਿਆਨਵੇਂ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸਾਡਾ ਜ਼ਿਲ੍ਹਾ ਫਰੀਦਕੋਟ ਆ ਤੇ ਕੋਸ਼ਿਸ਼ ਕਰਦੇ ਹੁੰਦੇ ਪੂਰੇ ਮਾਝੇ, ਮਾਲਵੇ ਤੇ ਦੁਆਬੇ ਨੂੰ ਕਵਰ ਕੀਤਾ ਜਾਵੇ ਤਾਂ ਕਿ ਲੋੜਵੰਦਾਂ ਦੀ ਮਦਦ ਹੋ ਸਕੇ।
ਤਾਂ ਫਰੀਦਕੋਟ ਦੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ, ਕਿਉਂਕਿ ਪੰਜਾਬ ਸਰਕਾਰ ਦੀ ਆਪਾਂ ਕਹਿ ਸਕਦੇ ਹਾਂ ਕਾਫੀ ਵੱਡੀ ਪਹਿਲ ਕਦਮੀ ਹੈ, ਇਹਨਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ ਹੈ, ਕਿਉਂਕਿ ਹੌਸਲਾ ਬਹੁਤ ਵੱਡਾ ਹੁੰਦਾ ਜੇਕਰ ਸਰਕਾਰੀ ਅਫਸਰ, ਸਰਕਾਰੀ ਜਿਹੜੇ ਆਗੂ ਨੇ ਜਾਂ ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਤਾਂ ਉਹ ਆ ਕੇ ਇਹਨਾਂ ਨੂੰ ਅਸ਼ੀਰਵਾਦ ਦੇਣਗੇ, ਇਹਨਾਂ ਨੂੰ ਹੋਰ ਹੌਸਲਾ ਮਿਲੂਗਾ, ਹੋਰ ਲੋੜਵੰਦ ਲੋਕਾਂ ਦੀ ਮਦਦ ਕਰਨਗੇ। ਖੋਸਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਖੋਸਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ, ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਪੂਰੇ ਜ਼ਿਲ੍ਹੇ ਦੀ ਮਿਲੀ ਹੈ ਤੁਹਾਨੂੰ, ਟਾਈਮ ਚੋਂ ਟਾਈਮ ਕੱਢ ਕੇ ਇਹਨਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ।
ਧੰਨਵਾਦ ਜੀ। ਪਹਿਲਾਂ ਤਾਂ ਸਾਰੇ ਹੀ ਫਰੀਦਕੋਟ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੂਜੇ ਨੰਬਰ ਤੇ ਗੱਲ ਹੈ ਬਾਈ ਸ਼ਿਵਜੀਤ ਜੀ ਹੁਣੀ, ਜਸਪ੍ਰੀਤ ਜੀ ਹੁਣੀ, ਇਹ ਸਾਰੀ ਹੀ ਇਹਨਾਂ ਦੀ ਫਾਊਂਡੇਸ਼ਨ ਸੇਵ ਹਿਊਮੈਨਿਟੀ ਫਾਊਂਡੇਸ਼ਨ ਦੇ ਨਾਮ ਤੇ ਕੰਮ ਕਰ ਰਹੇ ਆ ਫਰੀਦਕੋਟ ਦੇ ਵਿੱਚ। ਬਹੁਤ ਵਧੀਆ ਲੁਕਾਈ ਦੀ ਸੇਵਾ ਲਈ ਕੰਮ ਕਰ ਰਹੇ ਆ। ਦੇਖੋ ਜੀ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜੋ ਨਗਰ ਕੀਰਤਨ ਪੰਜਾਬ ਸਰਕਾਰ ਨੇ ਆਪਣੇ ਸਾਡੇ ਫਰੀਦਕੋਟ ਤੋਂ ਸ਼ੁਰੂ ਕਰਕੇ ਅਨੰਦਪੁਰ ਸਾਹਿਬ ਵਿਖੇ ਸਮਾਪਤ ਕੀਤੇ ਆ, ਉਸੇ ਲੜੀ ਤਹਿਤ ਇਹਨਾਂ ਨੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਕੈਂਪ ਸ਼ੁਰੂ ਕੀਤੇ ਆ। ਸੋ ਪ੍ਰਮਾਤਮਾ ਇਹਨਾਂ ਦੀ ਮਿਹਨਤ ਦੇ ਵਿੱਚ ਬਰਕਤ ਪਾਵੇ, ਸੁਖੀ ਸਾਂਦੀ ਰੱਖੇ, ਤੰਦਰੁਸਤ ਰੱਖੇ, ਤਾਂ ਜੋ ਲੋਕਾਂ ਦੀ ਸੇਵਾ ਕਰ ਸਕਣ। ਦੇਖੋ, ਸਾਡੇ ਗੁਰੂ ਨੇ ਇਸ ਲੁਕਾਈ ਨੂੰ ਬਚਾਉਣ ਲਈ, ਇਸ ਦੇਸ਼ ਨੂੰ ਬਚਾਉਣ ਲਈ ਆਪਣਾ ਸੀਸ ਤੱਕ ਦੇਤਾ। ਅਸੀਂ ਸਾਡੀ ਲੁਕਾਈ ਨੂੰ ਲੋਕਾਂ ਦੀ ਸੇਵਾ ਦੇ ਲਈ ਇੱਦਾਂ ਦੇ ਭਰਾ, ਸਾਡੇ ਗੁਰਸਿੱਖ ਭਰਾ ਨੇ, ਸਾਰੇ ਹੀ ਇਕੱਠੇ ਹੋ ਕੇ ਸੇਵਾ ਕਰਦੇ ਨੇ, ਜਿਨ੍ਹਾਂ ਦਾ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ, ਉਹਨਾਂ ਦੇ ਕੰਮ ਆਉਂਦੇ ਨੇ। ਦੇਖੋ, ਇਹੀ ਤਾਂ ਮਨੁੱਖਤਾ ਦੀ ਸਾਡੇ ਗੁਰੂ ਨੇ ਇੱਕ ਸਾਨੂੰ ਜਾਂਚ ਦੱਸੀ ਹੈ ਕਿ ਜੀਵਨ ਪੱਧਰ ਦਾ ਸਟਾਰਟਿੰਗ ਕੀ ਹੈ, ਸਾਡਾ ਇਨਸਾਨ ਦਾ ਧਰਤੀ 'ਤੇ ਆਉਣ ਦਾ ਮੋਟਿਵ ਕੀ ਹੈ। ਨਿਆਸਰਿਆਂ ਦੇ ਆਸਰੇ ਆ ਸਾਡੇ ਲੋਕ। ਸਾਡੇ ਗੁਰੂਆਂ ਨੇ ਇਹੀ ਸਾਨੂੰ ਸਿਖਾਇਆ ਕਿ ਜਿਨ੍ਹਾਂ ਲੋਕਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਲਈ ਤੁਸੀਂ ਸੇਵਾ ਕਰੋ। ਸਾਨੂੰ ਬੜੀਆਂ ਬਖਸ਼ਿਸ਼ਾਂ ਦਿੱਤੀਆਂ ਲੋਕਾਂ ਨੇ, ਮਤਲਬ ਗੁਰੂਆਂ ਨੇ ਸਾਡਿਆਂ ਨੇ। ਹਰ ਇੱਕ ਬੰਦੇ ਦੇ ਮਤਲਬ ਇੰਨੀ ਕੁ ਸਮਰੱਥਾ ਹੁੰਦੀ ਹੈ ਜਿਹਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਕਿ ਉਹ ਕਿਸੇ ਗਰੀਬ ਦੀ ਬਾਂਹ ਫੜ ਸਕੇ, ਉਹ ਝਲਕ ਇਹਨਾਂ ਦੇ ਵਿੱਚੋਂ ਪੈਂਦੀ ਹੈ। ਸੋ ਇਹਨਾਂ ਦਾ ਮੈਂ ਧੰਨਵਾਦ ਕਰਨ ਆਇਆ ਸਪੈਸ਼ਲ, ਮੈਂ ਇਹਨਾਂ ਨੂੰ ਆਸ਼ੀਰਵਾਦ ਦੇਣ ਆਇਆ। ਛੋਟਾ ਵੱਡੇ ਭਰਾ ਮੇਰੇ, ਇਹਨਾਂ ਨੂੰ ਦੇਖ ਕੇ ਸਿੱਖੀਦਾ ਤੇ ਲੋਕ ਸੇਵਾ ਦੇ ਵਿੱਚ ਸਾਨੂੰ ਵੀ ਜਾਂਚ ਆਉਂਦੀ ਆ ਕਿ ਕਰਨੀ ਚਾਹੀਦੀ ਆ। ਇੱਕ ਜਦੋਂ ਕਹਿੰਦੇ ਜਦੋਂ ਲੋਕ ਸੇਵਾ ਕਰਦੇ ਆ ਨਾ ਤੁਸੀਂ, ਇਹ ਇੱਕ ਲੋਕ ਮੀਡੀਆ ਦੇ ਵਿੱਚ ਆਉਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਬੱਚੇ ਨੂੰ ਵੀ ਕੁਛ ਸਿਖਾਉਣੇ ਆ ਤਾਂ ਉਹਨੂੰ ਪਹਿਲਾਂ ਕਿਤਾਬ ਦੇ ਉੱਤੇ ਲਿਖਿਆ ਪੜ੍ਹਾਉਣੇ ਆ ਜਾਂ ਉਹਨੂੰ ਟੀ ਵੀ 'ਤੇ ਦਿਖਾਉਣੇ ਆ, ਫਿਰ ਉਹ ਉਹਨੂੰ ਸਿੱਖਦਾ, ਜਾਂ ਬੋਲਣਾ ਸਿਖਾਉਣੇ ਆ, ਮਾਂ ਪਿਓ ਬੋਲਣਾ ਸਿਖਾਉਂਦਾ। ਉੱਦਾਂ ਹੀ ਜੇ ਟੀ ਵੀ ਦੇ ਉੱਤੇ, ਚੈਨਲ ਦੇ ਉੱਤੇ ਇਹਨੂੰ ਦਿਖਾਵਾ ਨਹੀਂ ਕਹਿ ਸਕਦੇ। ਜੇ ਤੁਸੀਂ ਕਿਸੇ ਦਾ ਕੀਤਾ ਹੋਇਆ ਕਰਮ ਦਿਖਾਉਣੇ ਆ, ਇੱਕ ਸੇਵਾ ਦੇ ਰੂਪ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ, ਸੋ ਉਹਦੇ ਨਾਲ ਹੋਰਾਂ ਦੇ ਅੰਦਰ ਵੀ ਜਗਿਆਸਾ ਜਾਗਦੀ ਆ। ਸੋ ਮੈਂ ਲੋਕਾਂ ਨੂੰ ਵੀ, ਸਾਰੇ ਹੀ ਫਰੀਦਕੋਟ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਧਰਮ ਦੇ ਵਿੱਚ, ਆਪਣੀ ਸਿੱਖਿਆ ਦੇ ਵਿੱਚ, ਆਪਣੇ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਫਰਮਾਉਂਦੀ ਆ ਕਿ ਆਪਾਂ ਲੋਕਾਂ ਦੀ ਲੋਕਾਈ ਦੀ ਸੇਵਾ ਲਈ ਇਨਸਾਨ ਦਾ ਜਨਮ ਹੋਇਆ, ਮਾੜੇ ਦੇ ਨਾਲ ਖੜੋ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹੋ। ਸੋ ਉੱਦਾਂ ਦੇ ਇਹ ਕੰਮ ਕਰ ਰਹੇ ਆ। ਮੈਂ ਇਹਨਾਂ ਨੂੰ ਧੰਨਵਾਦ ਕਰਨ ਆਇਆ ਕਿ ਤੁਸੀਂ ਹਮੇਸ਼ਾ ਲੋਕਾਂ ਦੀ ਸੇਵਾ ਕਰਦੇ ਰਹੋ, ਉਹਦੇ ਲਈ ਮੈਂ ਐਪਰੀਸ਼ੀਏਟ ਕਰੂੰਗਾ ਇਹਨਾਂ ਦੇ ਕੰਮ ਨੂੰ।
ਚੇਅਰਮੈਨ ਸਾਹਿਬ, ਭਲਾ ਤੁਸੀਂ ਛੋਟੇ ਆ, ਭਲਾ ਵੱਡੇ ਆ ਤੁਸੀਂ, ਪਰ ਸਰਕਾਰ ਦੇ ਨੁਮਾਇੰਦੇ ਹੋ। ਜਦੋਂ ਸਰਕਾਰ ਦਾ ਆਸ਼ੀਰਵਾਦ, ਆਪਾਂ ਇਹਨੂੰ ਕਵਾਂਗੇ, ਜਦੋਂ ਸਰਕਾਰ ਦਾ ਕਿਸੇ ਤੇ ਆਸ਼ੀਰਵਾਦ ਆਵੇ ਤਾਂ ਉਹਨਾਂ ਨੂੰ ਦੁੱਗਣਾ ਹੌਸਲਾ ਮਿਲ ਜਾਂਦਾ। ਇੱਕ ਹਿਸਾਬ ਨਾਲ ਤੁਸੀਂ ਇੱਥੇ ਪਹੁੰਚੇ ਆ, ਸਰਕਾਰ ਦਾ ਹੀ ਵਾਕਈ ਆਪਾਂ ਆਸ਼ੀਰਵਾਦ ਕਹਿ ਸਕਦੇ ਹਾਂ ਇਹਨਾਂ ਨੂੰ ਮਿਲ ਰਿਹਾ। ਇਹਨਾਂ ਨੂੰ ਹੋਰ ਹੌਸਲਾ ਆਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਦੀ ਬਾਂਹ ਫੜਨਗੇ, ਜਿਵੇਂ ਹੁਣ ਤੁਸੀਂ ਜ਼ਿਕਰ ਕੀਤਾ ਹੈ ਕਿ ਇਹ ਉਹਨਾਂ ਲੋਕਾਂ ਦੀ ਬਾਂਹ ਫੜਦੇ ਆ। ਤੁਹਾਨੂੰ ਜਦੋਂ ਤੁਹਾਡੇ ਕੋਲੇ ਅਸਲੀਅਤ ਸਾਹਮਣੇ ਆਈ ਤਾਂ ਤਾਂ ਹੀ ਤੁਸੀਂ ਇੱਥੇ ਪਹੁੰਚੇ ਆ ਵੀ ਵਾਕਈ ਸਹੀ ਕੰਮ ਕਰ ਰਹੇ ਆ, ਉਹਨਾਂ ਲੋਕਾਂ ਦੀ ਬਾਂਹ ਫੜਦੇ ਆ ਜਿਨ੍ਹਾਂ ਦੀ ਕੋਈ ਬਾਂਹ ਹੀ ਨਹੀਂ ਫੜਦਾ।
ਮੈਂ ਉਹੀ ਗੱਲ ਕਹਿੰਦਾ ਨਾ, ਸਰਕਾਰ ਤਾਂ ਇਹਨਾਂ ਦੀ ਆਪਣੀ ਹੈ ਜੀ, ਇਹਨਾਂ ਦੀ ਆਪਣੀ ਬਣਾਈ ਹੋਈ ਹੈ। ਤੇ ਜੋ ਹੁਣ ਵੀ ਅਸੀਂ ਬੈਠੇ ਵੇਖੋ ਲੋਕਾਂ ਦੀ ਫਿਕਰ ਦੀ ਗੱਲਾਂ ਹੀ ਕਰ ਰਹੇ ਸੀ। ਸਾਡੇ ਫਰੀਦਕੋਟ ਦੇ ਵਿੱਚ ਪਿੱਛੇ ਜੇ ਪਾਣੀ ਦੇ ਸੈਂਪਲ ਵਗੈਰਾ ਭਰੇ ਸੀਗੇ, ਉਹਦੀ ਉਹਦੀ ਚਿੰਤਾ ਦੇ ਵਿੱਚ ਹੀ ਅਸੀਂ ਬੈਠੇ ਸੀ ਕਿ ਉਹਦਾ ਹੱਲ ਕੀ ਕੀਤਾ ਜਾਵੇ। ਉਹੀ ਗੱਲ ਹੁਣ ਕਰ ਰਹੇ ਸੀ। ਵੇਖੋ, ਜਦੋਂ ਤੁਹਾਨੂੰ ਐਡੀਆਂ ਪਦਵੀਆਂ ਮਿਲਦੀਆਂ ਨੇ, ਉਹ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਮੈਂ ਤਾਂ ਇੱਕ ਛੋਟਾ ਜਿਹਾ ਬੰਦਾ ਸੀ, ਸਾਰੇ ਜਾਣਦੇ ਮੈਨੂੰ, ਕੱਲਾ ਕੱਲਾ ਜਾਣਦਾ, ਸ਼ਹਿਰ ਦਾ ਬੰਦਾ ਹੈ ਨਾ, ਇੱਥੇ ਹੀ ਰਹੇ, ਇਹਨਾਂ ਸੜਕਾਂ 'ਤੇ ਰਹੇ ਹਾਂ। ਸਾਰਿਆਂ ਨੂੰ ਪਤਾ ਕਿ ਜੋ ਕੁਛ ਮਿਲਿਆ ਉਹਦੀ ਬਖਸ਼ਿਸ਼ ਤੋਂ ਬਿਨਾਂ ਤਾਂ ਹੁੰਦਾ ਨਹੀਂ ਤੇ ਤੁਹਾਡੇ ਪਿਆਰ ਤੋਂ ਬਿਨਾਂ ਨਹੀਂ ਕੁਛ ਹੁੰਦਾ। ਜਦੋਂ ਉਹ ਮਿਲ ਜੇ ਫਿਰ ਉਹਨੂੰ ਸਾਂਭਣਾ, ਉਹਦੇ ਲਈ ਕੰਮ ਕਰਨਾ, ਇਹ ਤੁਹਾਡੇ ਦਿਲ ਦੀ ਭਾਵਨਾ ਹੋਣੀ ਚਾਹੀਦੀ ਆ। ਦਿਲ ਦੇ ਵਿੱਚ ਚੰਗੇ ਸੋਚ ਲੈ ਕੇ ਲੱਗੇ ਆ, ਇਮਾਨਦਾਰੀ ਨਾਲ, ਪਿਆਰ ਨਾਲ ਤੇ ਲੋਕਾਂ ਦੇ ਸਾਥ ਨਾਲ ਹੀ ਇਹਨੂੰ ਸੁਧਾਰ ਸਕਦੇ ਹਾਂ ਅਸੀਂ। ਮੈਂ ਤਾਂ ਵੇਖੋ ਫਰੀਦਕੋਟ ਵਾਸੀਆਂ ਨੂੰ ਇਹੀ ਬੇਨਤੀ ਕਰਦਾ, ਪਾਣੀ, ਪਵਨ ਮਿੱਟੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਠੀਕ ਹੈ, ਮਿੱਟੀ ਧਰਤੀ ਪਾਣੀ ਸਾਰਾ ਇਹ ਇਸ ਤੱਤਾਂ ਦਾ ਹੀ ਬੰਦਾ ਬਣਿਆ ਹੋਇਆ, ਪੰਜ ਤੱਤਾਂ ਦਾ ਪੁਤਲਾ ਬੰਦਾ ਕਹਿੰਦੇ ਨਾ। ਤੇ ਜਦੋਂ ਬੰਦਾ ਇਸ ਤੱਤਾਂ ਦਾ ਬਣਿਆ ਹੋਇਆ ਹੈ ਨਾ, ਤੇ ਇਸ ਚੀਜ਼ ਨੂੰ ਬਚਾਉਣਾ ਵੀ ਸਾਡਾ ਫਰਜ਼ ਆ। ਇਸ ਚੀਜ਼ ਨੂੰ ਬਚਾ ਕੇ ਹੀ ਇਹੀ ਅਸੀਂ ਖਾਣ ਪੀਣ ਕਰਦੇ ਹਾਂ, ਇੱਥੋਂ ਹੀ ਉਪਜ ਹੁੰਦੀ ਹੈ। ਅਸੀਂ ਮਿੱਟੀ ਵੀ ਬਚਾਉਣੀ, ਅਸੀਂ ਪਾਣੀ ਵੀ ਬਚਾਉਣਾ, ਅਸੀਂ ਆਪਦੀ ਮਨੁੱਖਤਾ ਵੀ ਬਚਾਉਣੀ ਹੈ, ਲੋਕਾਂ ਦੇ ਵਿੱਚ ਵੀ ਚੰਗੀ ਸੋਚ ਛੱਡਣੀ ਹੈ। ਸੋ ਸਾਰਿਆਂ ਦਾ ਸਾਥ ਮੰਗਦੇ ਆ ਇਹੋ ਜਿਹੇ ਲੋਕਾਂ ਦੀ। ਮੈਂ ਤਾਂ ਇਹੀ ਭਰਾਵਾਂ ਦੀ ਇਹੀ ਕਹਿਣਾ ਕਿ ਮਦਦ ਨਾਲ ਤੇ ਇਹਨਾਂ ਨੂੰ ਨਾਲ ਲੈ ਕੇ ਹੀ ਅਸੀਂ ਉਹ ਚੀਜ਼ਾਂ ਕਰ ਸਕਦੇ ਹਾਂ ਜੋ ਲੋਕਾਂ ਦੀ ਸੇਵਾ 'ਚ ਕਰ ਸਕਦੇ।
ਯਾਨੀ ਕਿ ਪੰਜਾਬ ਸਰਕਾਰ ਇਹਨਾਂ ਦੇ ਨਾਲ ਖੜੀ ਹੈ, ਤੁਸੀਂ ਪੰਜਾਬ ਸਰਕਾਰ ਵੱਲੋਂ ਇਹਨਾਂ ਦੇ ਨਾਲ ਖੜੋਗੇ, ਕਿਸੇ ਵੀ ਚੀਜ਼ ਦੀ ਇਹਨਾਂ ਨੂੰ ਲੋੜ ਪਊਗੀ, ਮਦਦ ਦੀ ਲੋੜ ਪਊਗੀ, ਤੁਸੀਂ ਪਹਿਲ ਦੇ ਆਧਾਰ ਤੇ ਇਹਨਾਂ ਦੀ ਮਦਦ ਕਰਨ ਲਈ ਤਿਆਰ ਹੋ?
ਬਹੁਤ ਜਲਦੀ ਜੋ ਇਹਨਾਂ ਨੇ ਮੈਨੂੰ ਅੱਜ ਰਾਏ ਦਿੱਤੀ ਹੈ, ਅਸੀਂ ਉਹ 'ਤੇ ਛੇਤੀ ਤੁਹਾਡੇ ਸਾਹਮਣੇ ਆਵਾਂਗੇ, ਤੁਹਾਨੂੰ ਬੁਲਾਵਾਂਗੇ ਭਰਾਵਾਂ ਨੂੰ ਤੇ ਛੇਤੀ ਕੰਮ ਕਰਾਂਗੇ ਜੋ ਵੀ ਕਰ ਸਕਦੇ ਹੋਏ। ਦੇਖੋ, ਕਈ ਚੀਜ਼ਾਂ ਤਾਂ ਕੁਦਰਤ ਦੇ ਹੱਥ ਆ, ਪਰ ਬੰਦਾ ਜਿਹੜਾ ਉਹਦੇ ਲਈ ਜੇ ਕੁਝ ਕਰ ਸਕਦਾ ਹੋਇਆ, ਜੇ ਮੇਰੀ ਕਲਮ ਨਾਲ ਕੁਝ ਹੁੰਦਾ ਹੋਇਆ ਤਾਂ ਜ਼ਰੂਰ ਵਰਤਾਂਗੇ ਜੀ।
ਬਹੁਤ ਬਹੁਤ ਧੰਨਵਾਦ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਨ ਦੀ, ਜਿਹੜੇ ਇੱਥੇ ਮਰੀਜ਼ ਪਹੁੰਚੇ ਨੇ ਉਹਨਾਂ ਦਾ ਕੀ ਕਹਿਣਾ ਹੈ ਵੀ ਕਿੰਨੀ ਕੁ ਉਹਨਾਂ ਨੂੰ ਆ ਕੇ ਇੱਥੇ ਸਕੂਨ ਮਿਲਿਆ, ਸੰਤੁਸ਼ਟੀ ਮਿਲੀ ਹੈ, ਜੇਕਰ ਉਹ ਉਹਨਾਂ ਨੂੰ ਪ੍ਰੋਬਲਮ ਹੈ ਉਹ ਉਹਨਾਂ ਦੀ ਸੰਤੁਸ਼ਟ ਹੋਈ ਹੈ, ਠੀਕ ਹੋਈ ਹੈ ਜਾਂ ਨਹੀਂ ਹੋਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ ਵੀਰ ਜੀ, ਗੁਰੂ ਤੇਗ ਬਹਾਦਰ ਦੇ ਜਿਹੜਾ ਸ਼ਹੀਦੀ ਦਿਵਸ ਤੇ ਇਹਨਾਂ ਨੇ ਜਿਹੜਾ ਤਿੰਨ ਦਿਨ ਦਾ ਕੈਂਪ ਰੱਖਿਆ ਸੀਗਾ ਤੇ ਅਸੀਂ ਵੀ ਇਸ ਕੈਂਪ ਦੇ ਵਿੱਚ ਆਏ ਆਪਣੇ ਟਰੀਟਮੈਂਟ ਲਈ, ਕਿਉਂਕਿ ਮੇਰੀ ਵੀ ਨੀ ਪ੍ਰੋਬਲਮ ਸੀ, ਬੈਕ ਪ੍ਰੋਬਲਮ ਸੀ। ਇਹਨਾਂ ਨੇ ਬਹੁਤ ਵਧੀਆ ਜਿਹੜੀ ਹੈਗੀ ਹੈ ਸਾਨੂੰ ਥੈਰੇਪੀ ਕੀਤੀ ਹੈਗੀ ਹੈ। ਜੋ ਆਮ ਥੈਰੇਪੀ ਹੈਗੀ ਉਹ ਡੇਢ ਸੌ ਦੋ ਸੌ ਰੁਪਏ ਤੱਕ ਦੀ ਹੈ, ਬਟ ਇਹ ਫ੍ਰੀ ਆਫ ਕਾਸਟ ਸੀ। ਵੈਸੇ ਵੀ ਇਹਨਾਂ ਦੇ ਰੇਟ ਬਹੁਤ ਜੈਨੂਅਨ ਨੇ, ਫਿਫਟੀ ਰੁਪੀ ਰੱਖੇ ਹੋਏ ਆ। ਆਮ ਘਰਾਂ ਦੇ ਵਿੱਚ ਇਹ ਚੀਜ਼ਾਂ ਸਾਡੇ ਤੋਂ ਨਹੀਂ ਹੁੰਦੀਆਂ, ਜਿਵੇਂ ਐਕਸਰਸਾਈਜ਼ ਮੈਨੂੰ ਖੁਦ ਵੀ ਪਤਾ, ਬਟ ਮੈਥੋਂ ਨਹੀਂ ਹੁੰਦੀਆਂ, ਜਿਵੇਂ ਇੱਥੇ ਹੋ ਜਾਂਦੀਆਂ ਨੇ, ਤਾਂ ਮੈਨੂੰ ਕਾਫੀ ਇਹਦੇ ਰਿਲੀਫ ਮਿਲਿਆ ਹੈਗਾ। ਮੈਂ ਹੁਣ ਕੰਟੀਨਿਊ ਰੱਖੂੰਗੀ ਆਪਣੀ ਜਿਹੜੀ ਥੈਰੇਪੀ। ਬਾਕੀ ਜਿਹੜੀ ਸੰਸਥਾ ਬਹੁਤ ਵਧੀਆ, ਇਹ ਕਾਫੀ ਜਿਹੜੇ ਵਿਚਾਰੇ ਬਹੁਤ ਹੀ ਗਰੀਬ ਹੈ, ਜਿਹੜੇ ਬਿਲਕੁਲ ਵੀ ਬੇਸਹਾਰਾ ਨੇ, ਉਹਨਾਂ ਦੇ ਬਾਂਹ ਫੜਦੀ ਆ, ਉਹਨਾਂ ਨੂੰ ਵਧੀਆ ਮਤਲਬ ਕਿ ਸਾਥ ਦਿੰਦੀ ਉਹਨਾਂ ਦਾ ਉਹਨਾਂ ਦਾ ਇਹ ਹਰ ਪੱਖੋਂ ਉਹਨਾਂ ਦੀ ਮਦਦ ਕਰਦੀ ਹੈਗੀ ਆ। ਇਸ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਨੇ ਜਿਹੜਾ ਇਹਨਾਂ ਨੇ ਕਰ ਰਹੇ ਨੇ, ਬਹੁਤ ਅੱਛਾ ਕਰ ਰਹੇ ਨੇ ਜੀ। ਕਾਫੀ ਰਿਲੀਫ ਮਿਲਿਆ ਵੀਰ ਜੀ ਮੈਨੂੰ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਹੁਤ ਦਿੱਕਤ ਸੀ।
ਇਹ ਗੁਰੂ ਭੈਣ ਜੀ ਕਿਵੇਂ ਲੱਗਿਆ, ਕਿਉਂਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਨਾਲ ਹੀ ਖੜਦੀ ਹੈ ਜਿਹੜੇ ਆਮ ਲੋਕਾਂ ਦੀ, ਜਿਹੜੇ ਗਰੀਬ, ਜਿਹੜੇ ਲੋੜਵੰਦ ਲੋਕ, ਉਹਨਾਂ ਦੀ ਮਦਦ ਕਰਦੀ ਹੈ। ਅੱਜ ਫਰੀਦਕੋਟ ਦੇ ਚੇਅਰਮੈਨ ਇਹਨਾਂ ਦੀ ਮਦਦ ਵਾਸਤੇ ਪਹੁੰਚੇ।
ਮੈਂ ਬਹੁਤ ਇਸ ਗੱਲ ਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜਿਹੜੇ ਵੀਰ ਜੀ ਗੁਰਤੇਜ ਸਿੰਘ ਖੋਸਾ ਚੇਅਰ ਚੇਅਰਮੈਨ ਆਫ ਯੋਜਨਾ ਬੋਰਡ ਦੇ ਇੱਥੇ ਪਹੁੰਚੇ ਨੇ, ਤੇ ਇਹਨਾਂ ਦਾ ਵੀ ਬਹੁਤ ਵਧੀਆ ਜਿਹੜਾ ਇੱਥੇ ਇਹਨਾਂ ਨੇ ਆਣ ਕੇ ਇਹਨਾਂ ਨੂੰ ਇੰਨਾ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ, ਮਤਲਬ ਕਿ ਬਹੁਤ ਅੱਛਾ ਲੱਗਿਆ ਜੀ। ਹਾਂਜੀ ਹਾਂ।
Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।